ਹੁਣ ਮੈਂ ਬੇਨਤੀ ਕਰਾਂਗਾ ਐਲਓਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਕਿ ਉਹ ਸੰਬੋਧਨ ਕਰਨ। ਐਲਓਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਸਾਹਿਬ।
ਬਹੁਤ ਹੀ ਪਰਮ ਸਤਿਕਾਰਯੋਗ ਸਾਡੇ ਪਾਰਟੀ ਦੇ ਅਧਿਅਕਸ਼ ਰਾਜਾ ਵੜਿੰਗ ਸਾਹਿਬ, ਸਾਡੇ ਰਾਜਸਥਾਨ ਦੇ ਇੰਚਾਰਜ ਤੇ ਮੈਂਬਰ ਆਫ ਪਾਰਲੀਮੈਂਟ ਗੁਰਦਾਸਪੁਰ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਛੋਟੇ ਵੀਰ ਨਾਗਰਾ ਸਾਹਿਬ, ਸਰਦਾਰ ਹਰਦਿਆਲ ਸਿੰਘ ਜੀ, ਸਰਦਾਰ ਬਲਬੀਰ ਸਿੰਘ ਜੀ, ਸਰਕਾਰੀਆ ਸਾਹਿਬ, ਸਰਦਾਰ ਗੁਰਜੀਤ ਸਿੰਘ ਰਾਣਾ ਜੀ, ਸਰਦਾਰ ਪ੍ਰਗਟ ਸਿੰਘ ਜੀ, ਜੋਗਿੰਦਰ ਜੀ, ਲਾਡੀ ਜੀ ਸ਼ਾਹਕੋਟ ਜੀ, ਪਾੜਾ ਸਾਹਿਬ ਵਰਿੰਦਰ ਸਿੰਘ ਜੀ, ਸਾਡੇ ਨਵੇਂ ਚੁਣੇ ਹੋਏ ਬਰਨਾਲੇ ਤੋਂ ਐਮਐਲਏ ਕਾਲਾ ਢਿੱਲੋਂ ਸਾਹਿਬ, ਸਾਡੀ ਮਹਿਲਾ ਕਾਂਗਰਸ ਦੀ ਪ੍ਰਧਾਨ ਸਾਡੀ ਭੈਣ ਮਿਸਿਸ ਰੰਧਾਵਾ ਜੀ, ਕੋਟਲੀ ਜੀ, ਸਾਡੇ ਆਦਮਪੁਰ ਸਰਦਾਰ ਸੁਖਵਿੰਦਰ ਸਿੰਘ ਐਮਐਲਏ ਜੀ, ਧਾਲੀਵਾਲ ਸਾਹਿਬ ਸਾਹਿਬ ਬਲਵਿੰਦਰ ਸਿੰਘ ਜੀ, ਸਾਡੇ ਫਗਵਾੜੇ ਦੇ ਐਮਐਲਏ ਸਾਹਿਬ ਜੋਗਿੰਦਰ ਜੀ ਦਾ ਨਾਮ ਮੈਂ ਲੈ ਲਿਆ ਪਹਿਲੇ। ਤੇ ਬਹੁਤ ਵੱਡੀ ਤਾਦਾਦ ਚ ਅੱਜ ਸਾਡੀਆਂ ਮਾਤਾ ਭੈਣਾਂ ਆਈਆਂ ਨੇ, ਆਪਣੇ ਹੱਕ ਵਾਸਤੇ ਆਈਆਂ। ਅੱਜ ਤੁਹਾਨੂੰ ਪਤਾ ਵਿਧਾਨ ਸਭਾ ਦਾ ਸੈਸ਼ਨ ਗਿਆਰਾਂ ਵਜੇ ਦਾ ਸ਼ੁਰੂ ਹੋਇਆ। ਗਵਰਨਰ ਸਾਹਿਬ ਦਾ ਭਾਸ਼ਣ ਨੂੰ ਬਾਈਕਾਟ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਤੇ ਮੈਂ ਆਪਣੇ ਆਪ ਨੂੰ, ਕਿਉਂਕਿ ਦੋ ਵਜੇ ਫੇਰ ਸੈਸ਼ਨ ਸ਼ੁਰੂ ਹੋ ਜਾਣਾ, ਇਮੀਡੀਏਟਲੀ ਸਾਨੂੰ ਇੱਥੋਂ ਜਾਣਾ ਪੈਣਾ, ਅਸੀਂ ਹਾਜ਼ਰੀ ਲਵਾਉਣ ਵਾਸਤੇ, ਕਿਉਂਕਿ ਸਾਡੇ ਹਲਕੇ ਤੋਂ, ਸਾਰੇ ਹੀ ਹਲਕਿਆਂ ਤੋਂ ਸਾਡੀਆਂ ਭੈਣਾਂ ਮਾਤਾਵਾਂ ਪਹੁੰਚੀਆਂ। ਤੁਹਾਡੇ ਹੱਕਾਂ ਦੀ ਲੜਾਈ, ਤੁਹਾਨੂੰ ਯਾਦ ਹੋਏਗਾ ਪਿਛਲੀ ਇਲੈਕਸ਼ਨ 'ਚ ਹਜ਼ਾਰ ਰੁਪਇਆ ਹਰ ਪੰਜਾਬ ਦੀ ਵੋਟਰ, ਸਾਡੀ ਭੈਣ ਅਠਾਰਾਂ ਸਾਲ ਤੋਂ ਉੱਤੇ ਵਾਲੀ, ਜੇ ਕਿਉਂਕਿ ਅਠਾਰਾਂ ਸਾਲ ਦੀ ਵੋਟ ਬਣਦੀ ਹੈ, ਉਹਨਾਂ ਨੂੰ ਵਾਅਦਾ ਕੀਤਾ ਸੀ ਕਿ ਹਰ ਮਹੀਨੇ ਅਸੀਂ ਅਪ੍ਰੈਲ ਦੇ ਮਹੀਨੇ 'ਚ ਹਜ਼ਾਰ ਰੁਪਏ ਦਾ ਤੁਹਾਨੂੰ ਇੱਕ ਦਿਆ ਕਰਾਂਗੀਆਂ, ਉਹਨੂੰ ਮੁਆਵਜ਼ਾ ਕਹਿ ਲਓ ਜਾਂ ਪੈਨਸ਼ਨ ਕਹਿ ਲਓ ਜਾਂ ਜਿਸ ਮਰਜ਼ੀ ਢੰਗ ਨਾਲ ਉਹਦਾ ਸ਼ਬਦ ਅਸੀਂ ਕਰ ਲਓ। ਤਿੰਨ ਸਾਲ ਗੁਜ਼ਰ ਗਏ ਨੇ, ਸਤਾਰਾਂ ਮਾਰਚ ਵਾਲੇ ਦਿਨ ਤਿੰਨ ਸਾਲ ਹੋ ਗਏ। ਤੇ ਪਾਰਲੀਮੈਂਟ ਦੇ ਵਿੱਚ ਜਦੋਂ ਅਸੀਂ ਇਹ ਮੁੱਦਾ ਉਠਾਇਆ ਕਿ ਤੁਸੀਂ ਤੇ ਆਪਣੀਆਂ ਮਾਵਾਂ, ਭੈਣਾਂ, ਬੇਟੀਆਂ ਨੂੰ ਝੂਠ ਬੋਲਣ ਤੋਂ ਗੁਰੇਜ਼ ਨਹੀਂ ਕੀਤਾ, ਵੋਟਾਂ ਲੈ ਲਈਆਂ ਤੇ ਹੁਣ ਭੁੱਲ ਗਏ। ਫੇਰ ਕੇਜਰੀਵਾਲ ਸਾਹਿਬ ਨੇ ਤੇ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ, ਭੁੱਲ ਗਏ, ਆਰਥਿਕ ਤੌਰ ਤੇ ਸਾਡਾ ਪੂਰਾ ਪ੍ਰਬੰਧ ਹੈ ਨਹੀਂ ਸੀ, ਬਟ ਪਾਰਲੀਮੈਂਟ ਮੁੱਕਦੇ ਹੀ ਅਸੀਂ ਹਜ਼ਾਰ ਨਹੀਂ ਹੁਣ ਗਿਆਰਾਂ ਸੌ ਦਿਆ ਕਰਾਂਗੇ। ਹੁਣ ਪਾਰਲੀਮੈਂਟ ਖਤਮ ਹੋਈ ਨੂੰ ਵੀ ਅੱਜ ਸੱਤ ਅੱਠ ਮਹੀਨੇ ਹੋ ਗਏ।
ਮਈ ਦੇ ਵਿੱਚ ਇਲੈਕਸ਼ਨਾਂ ਹੋਈਆਂ ਸੀ ਪੰਜਵੇਂ ਮਹੀਨੇ 'ਚ, ਹੁਣ ਮਾਰਚ ਦਾ ਮਹੀਨਾ ਹੋ ਗਿਆ, ਸੱਤ ਮਹੀਨੇ ਉਹ ਤੇ ਤਿੰਨ ਦਸ ਮਹੀਨੇ ਹੋਰ ਹੋ ਗਏ। ਤਿੰਨ ਸਾਲ ਬੀਤਣ ਤੋਂ ਬਾਅਦ ਵੀ ਇੱਕ ਰੁਪਿਆ ਨਹੀਂ ਦਿੱਤਾ। ਇਹ ਜ਼ਰੂਰ ਇਹ ਬੇਵਕੂਫ ਬਣਾਉਣਗੇ। ਨੇੜੇ ਇੱਕ ਮਿੰਟ ਭੈਣਾਂ ਨੂੰ ਬੇਨਤੀ ਕਰੂੰਗਾ, ਪੰਜ ਸੱਤ ਦਸ ਮਿੰਟ ਹੈ ਤੇ ਥੋੜੀ ਗਰਮੀ ਵੀ ਹੈ, ਦੂਰੋਂ ਆਈਆਂ ਨੇ, ਮੇਰੀ ਬੇਨਤੀ ਹੈ ਕਿਰਪਾ ਕਰਕੇ ਥੋੜੀ ਦੇਰ ਸਾਰਿਆਂ ਦੀ ਗੱਲਬਾਤ ਸੁਣ ਲਿਓ। ਤੁਹਾਡੀ ਲੜਾਈ ਅਸੀਂ ਪਾਰਲੀਮੈਂਟ ਅੰਦਰ ਅਸੈਂਬਲੀ ਦੇ ਵਿੱਚ ਲੜਾਂਗੇ ਪੂਰੀ। ਬਜਟ ਆ ਰਿਹਾ ਛੱਬੀ ਤਰੀਕ ਨੂੰ। ਅਸੀਂ ਅੱਜ ਇਸੇ ਗੱਲ ਕਾਰਨ ਸੱਦਾ ਦਿੱਤਾ ਸੀ ਕਿ ਇਹ ਇਹਦਾ ਸੰਦੇਸ਼ ਜਿਹੜਾ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਤੱਕ ਪਹੁੰਚ ਸਕੇ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਬਹੁਤ ਮਸ਼ਕੂਰ ਆ। ਬਹੁਤ ਦੂਰੋਂ ਵੇਖੋ, ਬੰਦਿਆਂ ਨੂੰ ਲੈ ਕੇ ਆਣਾ ਸੌਖਾ, ਲੇਡੀਜ਼ ਨੂੰ ਘਰ ਛੱਡਣਾ, ਬੱਚਿਆਂ ਨੂੰ ਛੱਡ ਕੇ ਆਣਾ, ਪਰਿਵਾਰ ਦਾ ਪ੍ਰਬੰਧ ਕਰਕੇ ਆਣਾ, ਤੋ ਇਹ ਤੁਹਾਡਾ ਇੱਥੇ ਆਣਾ ਸਾਡੇ ਸਿਰ ਮੱਥੇ ਹੈ। ਅਸੀਂ ਬਹੁਤ ਹੀ ਮਸ਼ਕੂਰ ਹਾਂ। ਆਪਣੀਆਂ ਮਾਵਾਂ, ਭੈਣਾਂ, ਧੀਆਂ ਦਾ ਸਾਡੇ ਕੋਈ ਸ਼ਬਦ ਨਹੀਂ ਜਿਹਦੇ ਨਾਲ ਅਸੀਂ ਸ਼ੁਕਰਾਨਾ ਕਰ ਸਕੀਏ। ਤੁਸੀਂ ਕਸ਼ਟ ਕੱਟ ਕੇ ਆਏ ਹੋ, ਗੱਡੀਆਂ ਤੇ ਆਏ ਹੋ। ਕਈ ਕਈ ਸਾਡੇ ਜ਼ਿਲ੍ਹੇ ਵਾਲੇ ਤੇ ਵਿਚਾਰੇ ਮੇਰੇ ਖਿਆਲ ਛੇ ਛੇ ਵਜੇ ਦੀਆਂ, ਪੰਜ ਪੰਜ ਵਜੇ ਦੀਆਂ ਚੱਲੀਆਂ ਹੋਣੀਆਂ ਤਾਂ ਪਹੁੰਚਣਗੀਆਂ, ਫੇਰ ਵਾਪਸ ਪਹੁੰਚਣਾ। ਜਿੰਨਿਆਂ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕੀਤੀ ਸੀ, ਮਾਵਾਂ ਭੈਣਾਂ ਨੂੰ ਲੈ ਕੇ ਆਇਓ ਕਾਕਾ, ਉਸੇ ਢੰਗ ਨਾਲ ਹੀ ਉਹਨਾਂ ਨੂੰ ਘਰਾਂ ਦੇ ਵਿੱਚ ਪਹੁੰਚਵਾਉਣਾ ਹੈ। ਤੋ ਤੁਹਾਨੂੰ ਇੰਨਾ ਦੱਸਣ ਵਾਸਤੇ ਇਕੱਠ ਹੋਇਆ ਕਿ ਤੁਹਾਡੀ ਜਮਾਤ ਤੁਹਾਡੇ ਪਿੱਛੇ ਪੂਰੀ ਲੜਾਈ ਲੜ ਰਹੀ ਹੈ, ਤਨਦੇਹੀ ਨਾਲ ਲੜ ਰਹੀ ਹੈ, ਪੂਰੀ ਲੜਾਂਗੇ। ਬਟ ਇਹ ਸਰਕਾਰ ਦਾ ਚਿਹਰਾ ਜਿਹੜਾ ਹੈ ਉਹਨੂੰ ਬੇਨਕਾਬ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਸੀ। ਇੱਕ ਵਾਰ ਤੁਸੀਂ ਵੇਖਿਆ ਅੱਜ ਹਰ ਵਰਗ, ਭਾਵੇਂ ਕਿਸਾਨ ਨੇ, ਭਾਵੇਂ ਸਾਡੇ ਵਪਾਰੀ ਨੇ, ਭਾਵੇਂ ਸਾਡੇ ਫੌਜੀ ਵੀਰ ਨੇ, ਹਰ ਵਰਗ ਇਹ ਮਹਿਸੂਸ ਕਰ ਰਿਹਾ ਕਿ ਸਾਨੂੰ ਨਿਰਾ ਝੂਠ ਹੀ ਬੋਲਿਆ, ਗੁੰਮਰਾਹ ਹੀ ਕੀਤਾ। ਨਸ਼ਿਆਂ ਦਾ ਸਾਡੇ ਬੱਚਿਆਂ ਨਾਲ ਕੀ ਹੋ ਰਿਹਾ, ਵਿਕਾ ਵੀ ਇਹੀ ਰਹੇ ਨੇ। ਪੰਜਾਬ ਪੁਲਿਸ ਦੀ ਮਰਜ਼ੀ ਤੋਂ ਬਿਨਾਂ ਕਿਤੇ ਨਸ਼ਾ ਕਿਸੇ ਪਿੰਡ 'ਚ, ਕਿਸੇ ਗਲੀ 'ਚ ਵਿਕ ਹੀ ਨਹੀਂ ਸਕਦਾ। ਸਾਡੇ ਘਰਾਂ ਦੇ ਘਰ ਤਬਾਹ ਹੋ ਗਏ, ਨੌਜਵਾਨ ਬੱਚੇ ਘਰ ਛੱਡ ਕੇ ਜ਼ਮੀਨਾਂ ਵੇਚ ਕੇ ਬਾਹਰਲੇ ਮੁਲਕਾਂ ਜਾ ਰਹੇ ਨੇ। ਫਿਊਚਰ ਸਾਨੂੰ ਨਜ਼ਰ ਕੋਈ ਨਹੀਂ ਆ ਰਿਹਾ। ਸੋ ਪੰਜਾਬ ਦੀ ਬਿਹਤਰ ਫਿਊਚਰ ਵਾਸਤੇ ਅਸੀਂ ਸਾਰੇ ਲੜਾਈ ਲੜ ਰਹੇ ਹਾਂ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਨਰੇਸ਼ ਪੁਰੀ ਸਾਹਿਬ, ਸਾਡੇ ਐਮਐਲਏ ਸੁਜਾਨਪੁਰ, ਆਪਣੇ ਸਾਥੀ, ਉਹਨਾਂ ਨੂੰ ਵੀ welcome ਕਰਨਾ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਸ਼ੁਕਰਾਨਾ ਕਰਨਾ ਚਾਹੁੰਦੇ ਹਾਂ। ਮੇਰੇ ਸਾਰੇ ਸਾਥੀ, ਅਸੀਂ ਐਮਐਲਏ ਇਕੱਠੇ ਹੀ ਸਿੱਧੇ ਹੀ ਅਸੈਂਬਲੀ ਤੋਂ ਇੱਥੇ ਪਹੁੰਚ ਗਏ ਕਿ ਤੁਹਾਡੇ ਨੂੰ ਤੁਹਾਨੂੰ ਇਹ ਮਹਿਸੂਸ ਹੋਏ ਕਿ ਲੀਡਰਸ਼ਿਪ ਤੁਹਾਡਾ ਸ਼ੁਕਰਾਨਾ ਕਰਨ ਵਾਸਤੇ ਇੱਥੇ ਆਈ ਹੈ। ਤੇ ਮੈਂ ਪ੍ਰਧਾਨ ਜੀ ਤੁਹਾਡਾ ਤੇ ਸਾਰੇ ਸਾਥੀਆਂ ਦਾ ਬੜਾ ਮਸ਼ਕੂਰ ਹਾਂ, ਬਹੁਤ ਚੰਗੀ ਪਹਿਲ ਕਦਮੀ ਕੀਤੀ ਹੈ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।